ਮਾਨ ਸਰ, ਮੁਬਾਰਕ ਦਿਨ ਮੁਬਾਰਕ ਹੋਵੇ। ਅਸੀਂ ਜਿੰਨਾ ਵੀ ਤੁਹਾਡੇ ਨਾਲ ਜੁੜੇ ਆਂ ਤੇ ਵਿਦਾ ਸ਼ਬਦ ਸੁਣ ਸਾਡਾ ਮਨ ਵੀ ਭਰਦਾ ਹੈ ਤੇ ਜਜ਼ਬਾਤੀ ਵੀ ਹੁੰਦਾ ਹੈ। ਮੈਂ ਥੋੜ੍ਹੇ ਜਿਹੇ ਸ਼ਬਦਾਂ ਰਾਹੀਂ ਤੁਹਾਡੀ ਜ਼ਿੰਦਗੀ ਦੀ, ਸੁਭਾਅ ਦੀ ਤਸਵੀਰ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਪਿੰਡੋਂ ਉੱਠ ਸ਼ਹਿਰ ਆਏ, ਮੁਕੱਦਰਾਂ ਚਾਰ ਚੰਨ ਲਾਏ। ਪਿੰਡੋਂ ਉੱਠ ਸ਼ਹਿਰ ਆਏ, ਮੁਕੱਦਰਾਂ ਚਾਰ ਚੰਨ ਲਾਏ। ਕੁਝ ਨਵਾਂ ਕਰਨ ਦਾ ਚੇਤਿਆਂ 'ਚ ਖਿਆਲ ਫੁਰੇ, ਫਿਰ ਵੀ ਆਪਣੀਆਂ ਜੜ੍ਹਾਂ ਨਾਲ ਰਹੇ ਆਂ ਜੁੜੇ, ਫਿਰ ਵੀ ਆਪਣੀਆਂ ਜੜ੍ਹਾਂ ਨਾਲ ਰਹੇ ਆਂ ਜੁੜੇ। ਮਾਂ ਬਾਪ ਦੀ ਰੂਹਾਨੀ ਸ਼ਖਸੀਅਤ, ਸੋਹਣੇ ਸੰਸਕਾਰ ਤੇ ਵਿਹਾਰ, ਜਿਨ੍ਹਾਂ ਸਿਰਜਿਆ ਮਾਨ ਸਰ ਦਾ ਕਿਰਦਾਰ, ਮਾਨ ਸਰ ਦਾ ਕਿਰਦਾਰ। ਮਿੱਠ ਬੋਲੜਾ, ਮਿਲਣਸਾਰ ਤੇ ਗੁੱਸੇ ਦਾ ਨਾ ਨਾਮੋ ਨਿਸ਼ਾਨ ਸੀ, ਬਾਪੂ ਰੰਗਾ ਸਿੰਘ ਮਾਨ ਸੀ। ਗੀਤ ਸੰਗੀਤ ਜਿਨ੍ਹਾਂ ਦੇ ਰੂਹ ਦੀ ਖੁਰਾਕ ਸੀ, ਤੂੰਬੀ ਦੀ ਟਣਕਾਰ ਕਿੰਨਾ ਕੁਝ ਦਿੰਦੀ ਆਖ ਸੀ। ਦੇਸ਼ ਦਾ ਮਾਣ ਹੈ ਯਾਰੋ ਗੱਭਰੂ ਪੰਜਾਬ ਦੇ, ਫੁੱਲਾਂ ਦੀ ਕਿਆਰੀ ਚੋਂ ਫੁੱਲ ਨੇ ਗੁਲਾਬ ਦੇ। ਦੇਸ਼ ਦਾ ਮਾਣ ਹੈ ਯਾਰੋ ਗੱਭਰੂ ਪੰਜਾਬ ਦੇ, ਫੁੱਲਾਂ ਦੀ ਕਿਆਰੀ ਚੋਂ ਫੁੱਲ ਨੇ ਗੁਲਾਬ ਦੇ। ਜਦੋਂ ਵੀ ਪੰਜਾਬੀ ਵਿੱਚ ਮਿੱਠੇ ਬੋਲ ਬੋਲਦੇ, ਦੇਸ਼ ਦੀਆਂ ਹਵਾਵਾਂ 'ਚ ਸੁਗੰਧੀਆਂ ਨੇ ਘੋਲਦੇ, ਸੁਗੰਧੀਆਂ ਨੇ ਘੋਲਦੇ। ਗੀਤ ਸੰਗੀਤ ਦੀਆਂ ਵਿਰਸੇ ਵਿੱਚੋਂ ਮਿਲੀਆਂ ਸਮਝਾਂ, ਰਾਜਨੀਤੀ ਦੀਆਂ ਵੀ ਮਾਨ ਸਰ ਡੂੰਘੀਆਂ ਰੱਖਣ ਰਮਜ਼ਾਂ, ਡੂੰਘੀਆਂ ਰੱਖਣ ਰਮਜ਼ਾਂ। ਕ੍ਰਿਕਟ ਦੀ ਬਾਲ, ਫੁੱਟਬਾਲ ਦੀ ਕਿੱਕ ਤੇ ਬੈਡਮਿੰਟਨ ਨਾਲ ਵੀ ਅੰਤਾਂ ਦਾ ਲਗਾਅ ਹੈ। ਵੱਖਰੀ ਸ਼ਖਸੀਅਤ ਦਾ ਵੱਖਰਾ ਹੀ ਰਾਹ ਹੈ, ਵੱਖਰਾ ਹੀ ਰਾਹ ਹੈ। ਭੰਗੜੇ ਦੇ ਕੋਚ ਤੇ ਭੰਗੜਾ ਪਾਉਣ ਦੀ ਸੋਚ, ਭੰਗੜੇ ਦੇ ਕੋਚ ਤੇ ਭੰਗੜਾ ਪਾਉਣ ਦੀ ਸੋਚ, ਕਿ ਮਸਲੇ ਸਾਰੇ ਹੱਲ ਹੋ ਜਾਣ, ਕਿ ਮਸਲੇ ਸਾਰੇ ਹੱਲ ਹੋ ਜਾਣ, ਸਾਰੇ ਸਾਂਝ ਦੇ ਵੱਲ ਹੋ ਜਾਣ, ਸਾਰੇ ਸਾਂਝ ਦੇ ਵੱਲ ਹੋ ਜਾਣ। ਸਮਾਜ ਸੇਵਕ ਵਾਲੀਆਂ ਜ਼ਿੰਦਗੀ ਦੀਆਂ ਤਰਜ਼ਾਂ, ਸਮਾਜ ਸੇਵਕ ਵਾਲੀਆਂ ਜ਼ਿੰਦਗੀ ਦੀਆਂ ਤਰਜ਼ਾਂ, ਨਿਭਾਇਆ ਜਿਨ੍ਹਾਂ ਨੂੰ ਮਾਨ ਸਰ ਨੇ ਨਾਲ ਫਰਜ਼ਾਂ, ਨਾਲ ਫਰਜ਼ਾਂ। ਤੁਸਾਂ ਨੇ ਵਿਦਿਆਰਥੀਆਂ ਦੀ ਜ਼ਿੰਦਗੀ ਨੂੰ ਸਵਾਰਿਆ, ਕੀਤੀ ਜਿਨ੍ਹਾਂ ਦੀ ਹਰ ਮਦਦ, ਚੰਗਾ ਰੁਜ਼ਗਾਰ ਜਿਨ੍ਹਾਂ ਨੇ ਪਾ ਲਿਆ, ਕਿ ਮਦਦ ਦਾ ਕੋਈ ਅੰਕੜਾ ਨਹੀਂ। ਅਭੁੱਲ ਹਾਦਸੇ, ਅਭੁੱਲ ਯਾਦਾਂ ਸਬਰਾਂ ਨਾਲ ਪਰੋਏ, ਪੂਰੇ ਕੀਤੇ ਖਵਾਬ ਤੇਰੇ ਫੁੱਲ ਤੇ ਕਲੀਆਂ ਨੇ, ਜੋ ਅੱਖਾਂ ਨਾਲ ਸੰਜੋਏ, ਜੋ ਅੱਖਾਂ ਨਾਲ ਸੰਜੋਏ। ਮਹਿਕਦਾ ਟਹਿਕਦਾ ਰਹੇ ਪਰਿਵਾਰ ਰੂਪੀ ਬਾਗ, ਮੁਬਾਰਕ ਹੋਵੇ ਨਵੀਂ ਸ਼ੁਰੂਆਤ, ਨਵੇਂ ਆਗਾਜ਼ ਤੇ ਨਵੀਂ ਪੁਲਾਂਘ। ਤੁਹਾਡੇ ਸੁਚੱਜੇ ਕੰਮਾਂ ਦੀ ਖੁਸ਼ਬੂ ਕਿਵੇਂ ਕੈਦ ਕਰਦੇ? ਤੁਹਾਡੇ ਸੁਚੱਜੇ ਕੰਮਾਂ ਦੀ ਖੁਸ਼ਬੂ ਕਿਵੇਂ ਕੈਦ ਕਰਦੇ? ਤੁਸੀਂ ਬੇਪਰਵਾਹ ਦਰਿਆ ਵਾਂਗ ਰਹੋ ਵਗਦੇ, ਰਹੋ ਵਗਦੇ। ਧੰਨਵਾਦ।